ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਪ੍ਰੈਸ ਕਾਨਫਰੰਸ ਵੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਇਹ ਪ੍ਰੈਸ ਕਾਨਫਰੰਸ ਜੋ ਅਸੀਂ ਹਰ ਸਾਲ ਇੱਥੇ ਮੀਰੀ ਪੀ- ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਗੁਰਿਆਈ ਗੁਰਪੁਰਬ ਮਨਾਉਂਦੇ ਆ, ਉਹ ਵੀਹ ਮਈ ਨੂੰ ਆ ਰਿਹਾ ਹੈ। ਅਸੀਂ ਇਹ ਗੁਰਪੁਰਬ ਤਕਰੀਬਨ ਉੱਨੀ ਸੌ ਸਤਾਹਠ ਤੋਂ ਲੈ ਕੇ ਤਕਰੀਬਨ ਅਠਵੰਜਾ ਉਨਾਹਠ ਸਾਲ ਹੋ ਗਏ ਕਿ ਅਸੀਂ ਇਹ ਲਗਾਤਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰਦੇ ਆ ਰਹੇ ਹਾਂ। ਜਿਹੜਾ ਇਹ ਸਮਾਗਮ ਵੀਹ ਤਰੀਕ ਨੂੰ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਸ਼ਾਮ ਦਾ ਰੱਖਿਆ ਸੀ, ਤਿੰਨ ਵਜੇ ਤੋਂ ਲੈ ਕੇ ਤੇ ਗਿਆਰਾਂ ਵਜੇ ਤੱਕ, ਜਿਹੜਾ ਅੱਜ ਕੱਲ੍ਹ ਦਾ ਹਾਲਾਤ ਚੱਲ ਰਹੀ ਹੈ ਕੋਈ ਲਾਈਟਾਂ ਦੀ, ਬਲੈਕ ਆਊਟ ਦੀ, ਉਹਨੂੰ ਮੁੱਖ ਰੱਖਦੇ ਆ ਇਹ ਦਿਨ ਹੋਈ, ਰਾਗੀ ਵੀ ਹੋਈ, ਸਾਰਾ ਸਮਾਗਮ ਹੋਈ। ਤੇ ਸਵੇਰੇ ਅੱਠ ਵਜੇ ਤੋਂ ਸ਼ੁਰੂ ਕਰ ਦੇਣਾ ਹੈ ਤੇ ਸ਼ਾਮ ਨੂੰ ਪੰਜ ਵਜੇ ਤੱਕ ਚੱਲੇਗਾ, ਸ਼ਾਮ ਨੂੰ ਪੰਜ ਵਜੇ ਚੱਲੇਗਾ। ਤੇ ਇਹਦੇ ਵਿੱਚ ਇਹ ਜ਼ਰੂਰੀ ਸੀ ਅੱਜ ਦਾ ਇਹ ਵੀ ਜ਼ਰੂਰੀ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਾਰਡ ਵੰਡ ਚੁੱਕੇ ਸਾਂ ਪਹਿਲੇ ਸ਼ਾਮ ਦੇ ਪ੍ਰੋਗਰਾਮ ਦੇ। ਅਸੀਂ ਵੈਸੇ ਬਾਕੀ ਹੋਲਡਿੰਗਾਂ ਤੇ ਲਹਾਤੇ ਦੁਬਾਰਾ, ਤੇ ਜਿਹੜੇ ਮੈਸੇਜ ਉਹ ਅਸੀਂ ਸਾਰੇ ਗਰੁੱਪਾਂ ਵਿੱਚ, ਜਿੰਨੇ ਵੀ ਧਾਰਮਿਕ ਗਰੁੱਪ ਨੇ, ਹੋਰ ਜਿਹੜੇ ਵਾਕਫ ਗਰੁੱਪ ਨੇ, ਸਾਰਿਆਂ ਵਿੱਚ ਪਾਤਾ ਹੈ। ਤੇ ਹੁਣ ਤੁਹਾਡਾ ਵੱਡਾ ਗਰੁੱਪ ਆ ਗਿਆ ਹੈ, ਜਿਹੜਾ ਤੁਸੀਂ ਨਾ ਲਿਖ ਦੇਣਾ ਹੈ ਤਾਂ ਕਿ ਲੋਕਾਂ ਨੂੰ ਕੱਲ੍ਹ ਪਤਾ ਲੱਗ ਜਾਵੇ ਕਿ ਜਿਹੜਾ ਇਹ ਸਮਾਗਮ ਹੈ ਜਿਹੜਾ ਸ਼ਾਮ ਦੀ ਬਜਾਏ ਇਹ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਪੰਜ ਵਜੇ ਤੱਕ ਹੋਏਗਾ। ਰਾਗੀ ਜਥੇ ਸੇਮ ਜੋ ਕਾਰਡ ਵਿੱਚ ਛਪੇ ਨੇ ਸਾਰੇ ਉਸ ਤਰ੍ਹਾਂ ਨੇ, ਸਾਰੇ ਜਥੇ ਆ ਰਹੇ ਨੇ। ਇੱਕ ਵਿੱਚ ਐਡ ਹੈ ਸਰਦਾਰ ਭਾਈ ਅਮਨਦੀਪ ਸਿੰਘ, ਉਹ ਪਹਿਲੇ ਰਾਤ ਦੇ ਸਮਾਗਮ 'ਚ ਨਹੀਂ ਸੀਗੇ, ਹੁਣ ਉਹ ਦਿਨ ਦੇ ਸਮਾਗਮ 'ਚ ਆ ਰਹੇ ਨੇ, ਇਹ ਨੋਟ ਕਰ ਲੈਣਾ। ਬਾਕੀ ਇਹ ਸਮਾਗਮ ਜਿਹੜਾ ਜੀ ਅਸੀਂ ਮਨਾਉਂਦੇ ਤਾਂ ਹੀ ਆ, ਦੋ ਮਕਸਦ ਨੇ। ਇੱਕ ਤਾਂ ਸਾਡੀ ਪਨੀਰੀ, ਸਾਡਾ ਜੋ ਵਿਰਸਾ ਹੈ, ਉਹ ਇਹਨਾਂ ਨਾਲ ਜੁੜਿਆ ਰਹੇ, ਆਪਣੇ ਧਰਮ ਨਾਲ ਜੁੜਿਆ ਰਹੇ, ਤੇ ਲੋਕਾਂ 'ਚ ਵੀ ਇਹ ਆਵਾਜ਼ ਜਾਵੇ ਕਿ ਅਸੀਂ ਇਹਨਾਂ ਕੰਮਾਂ 'ਚ ਰੁੱਝੇ ਰਹੀਏ, ਕਿ ਅਸੀਂ ਕੋਈ ਸਾਡੇ ਬੱਚੇ, ਸਾਡਾ ਸਮਾਜ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਕਿਸੇ ਹੋਰ ਗਲਤ ਪਾਸੇ ਨਾ ਜਾਵੇ ਤੇ ਧਾਰਮਿਕ ਕਾਰਜ ਕਰਨ, ਸਾਰੇ ਧਾਰਮਿਕ ਕਾਰਜਾਂ 'ਚ ਰਹਿਣ, ਤਾਂ ਕਿ ਅਸੀਂ ਇਸ ਇਹ- ਇਸ ਕਰਕੇ ਆਪਣਾ ਇਸ ਅਸਲੀ ਮਕਸਦ ਪੂਰਾ ਕਰ ਸਕੀਏ। ਸਾਡੇ ਸੁਸਾਇਟੀ ਦੇ ਨਾਲ ਨਾਲ ਅਸੀਂ ਆਪਣੇ ਨਾਲ ਮਾਤਾ ਕੌਲਾਂ ਜੀ ਹਸਪਤਾਲ ਵੀ ਜੋ ਖੋਲ੍ਹਿਆ ਹੈ, ਉਹ ਉੱਨੀ ਸੌ ਅੱਸੀ ਤੋਂ ਖੋਲ੍ਹਿਆ ਹੈ, ਉੱਨੀ ਸੌ ਅੱਸੀ ਤੋਂ ਹਸਪਤਾਲ ਚੱਲ ਰਿਹਾ ਹੈ। ਇੱਥੇ ਖੋਲ੍ਹਣ ਤੋਂ ਬਾਅਦ ਹੀ ਅਸੀਂ ਮੁੜ ਕੇ ਸੌ ਫੁੱਟੀ ਰੋਡ ਜਿਹੜਾ ਤਰਨ ਦਾ ਰੋਡ ਖੁੱਲ੍ਹੇ ਨੇ, ਇਹ ਬਾਅਦ 'ਚ ਖੁੱਲ੍ਹੇ ਨੇ, ਸਾਡੇ ਸਾਡੇ ਨਾਲ ਹੀ ਅਟੈਚ ਨੇ ਸਾਰੇ ਸਾਰੇ ਹਸਪਤਾਲ। ਤੇ ਸਭ ਤੋਂ ਪਹਿਲੇ ਉਹ ਖੁੱਲ੍ਹਿਆ ਉੱਨੀ ਸੌ ਅੱਸੀ ਤੋਂ ਜਿੱਥੇ ਅਸੀਂ ਬੈਠੇ ਹਾਂ।
ਸੋ ਇਸ ਲਈ ਮੇਰੀ ਰਿਕੁਐਸਟ ਹੈ, ਆਪਾਂ ਵੀ ਇਹੋ ਹੀ ਪ੍ਰਚਾਰ ਕਰਨਾ ਹੈ, ਮੀਡੀਆ ਦੇ ਰਾਹੀਂ ਵੀ ਆਪਾਂ ਇਹੋ ਪ੍ਰਚਾਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਪਨੀਰੀ, ਸਾਡਾ ਵਿਰਸਾ ਸਾਡੇ ਧਰਮ ਨਾਲ ਜੁੜੇ ਔਰ ਜਿਹੜੇ ਨਸ਼ਿਆਂ ਤੋਂ ਬਹੁਤ ਦੂਰ ਰਵੇ। ਬਹੁਤ ਵੱਡੀ ਇਸ ਵੇਲੇ ਲਾਹਨਤ ਹੈ ਪੰਜਾਬ ਦੇ ਉੱਤੇ ਜੋ ਨਸ਼ਿਆਂ ਵਿੱਚ ਡੁੱਬਿਆ ਪਿਆ ਹੈ ਤੇ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਜ- ਅਸੀਂ ਜੇ ਸਾਰੇ ਰਲ ਕੇ ਆਪ ਕਰਾਂਗੇ ਤੇ ਜ਼ਿਆਦਾ ਕੋਸ਼ਿਸ਼ ਹੋਏਗੀ। ਮੈਂ ਚਾਹੁੰਦਾ ਵੀ ਸਾਡੇ ਅਸੀਂ ਆਪ ਹੀ ਜੁੜ ਜਾਈਏ, ਇਹੋ ਜਿਹੇ ਸਮਾਗਮ ਕਰੀਏ ਤਾਂ ਕਿ ਸਮਾਗਮਾਂ ਵਿੱਚ ਸਾਰਿਆਂ ਨੂੰ ਆਉਣ ਆਉਣ ਨਾਲ ਇਹ ਪ੍ਰੇਰਣਾ ਮਿਲੇ ਕਿ ਅਸੀਂ ਗਲਤ ਰਸਤਿਆਂ ਤੋਂ ਦੂਰ ਰਹੀਏ।
ਆਣ ਕਥਾਵਾਚਕ ਜਾਂ ਜੱਥੇ ਨੇ ਉਹਨਾਂ ਦੇ?
ਹਾਂਜੀ ਹਾਂਜੀ ਮੇਨ ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ ਆ ਰਹੇ ਨੇ। ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਸਾਡੇ ਨਾਲ ਸੁਸਾਇਟੀ ਦੇ ਸ਼ੁਰੂ ਤੋਂ ਹੀ ਅਟੈਚ ਨੇ, ਇਸੇ ਸੁਸਾਇਟੀ ਨਾਲ ਭਾਈ ਗੁਰਇਕਬਾਲ ਸਿੰਘ ਇੱਥੋਂ ਦੇ ਮੈਂਬਰ ਨੇ ਤੇ ਉਹ ਪੂਰੀ ਜਾਨ ਲਾਉਂਦੇ ਨੇ ਤਾਂ ਕਿ ਇਸ ਸਮਾਗਮ ਵਿੱਚ ਉਹ ਪੂਰਾ ਸਹਿਯੋਗ ਦੇ ਸਕਣ। ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ। ਭਾਈ ਅਮਨਦੀਪ ਸਿੰਘ, ਭਾਈ ਅ, ਮਨਿੰਦਰ ਸਿੰਘ ਹਜ਼ੂਰੀ ਰਾਗੀ ਆ ਰਹੇ ਨੇ, ਭਾਈ ਤਰਜਿੰਦਰ ਸਿੰਘ ਨੇ, ਭਾਈ ਸਰਬਜੀਤ ਸਿੰਘ ਨੇ, ਹੋਰ ਬੀਬੀਆਂ ਦੇ ਜੱਥੇ ਨੇ, ਜਿਹੜੇ ਸਿੰਘ ਸਾਹਿਬ ਗਿਆਨੀ ਬਲ- ਬਲਵਿੰਦਰ ਸਿੰਘ ਜੀ ਜੋ ਇਸ ਵੇਲੇ ਗ੍ਰੰਥੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਵੀ ਕਥਾ ਕਰਨੀ ਆ ਕੇ। ਇਸੇ ਤਰ੍ਹਾਂ ਹੋਰ ਜੱਥੇ ਸਾਰੇ ਸਹਿਯੋਗ ਦੇ ਰਹੇ ਨੇ ਸਾਰੇ।
ਭਾਈ ਤਰਜਿੰਦਰ ਸਿੰਘ ਜੀ, ਧਾਰਮਿਕ ਸੇਵਾਵਾਂ ਦੇ ਨਾਲ ਨਾਲ ਤੁਹਾਡੀ ਸੁਸਾਇਟੀ ਮੈਡੀਕਲ ਸੇਵਾ ਵੀ ਨਾਲ ਕਰ ਰਹੀ ਹੈ ਬਹੁਤ ਵੱਡੇ ਪੱਧਰ ਤੇ, ਜਿਹੜੀ ਕਿ ਬਹੁਤ ਅੱਜ ਦੇ ਯੁੱਗ 'ਤੇ ਲੋੜ ਆ। ਜਿਹੜੇ ਗਰੀਬ ਲੋੜਵੰਦ ਲੋਕ ਨੇ, ਉਹ ਆਪਣਾ ਇਲਾਜ ਹੀ ਨਹੀਂ ਕਰਾ ਸਕਦੇ। ਤੁਹਾਡਾ ਹਸਪਤਾਲ ਜਿਹੜਾ ਚਲਾ ਰਿਹਾ, ਮੈਂ ਦੱਸ ਦਿਆਂ, ਉੱਨੀ ਸੌ ਅੱਸੀ ਤੋਂ, ਇਹ 'ਚ ਕਿਹੜੀਆਂ ਕਿਹੜੀਆਂ ਸੇਵਾਵਾਂ ਨੇ ਤੇ ਔਰ ਬਹੁਤ ਘੱਟ ਖਰਚੇ ਤੇ ਪਰਚੀ ਦੇ ਉੱਤੇ ਸੇਵਾਵਾਂ ਦੇ ਰਹੇ, ਕਿਹੜੀਆਂ ਕਿਹੜੀਆਂ ਸੇਵਾਵਾਂ ਹਸਪਤਾਲ ਦੇ?
ਤਕਰੀਬਨ ਕਿੰਨੇ ਕੁ ਮਰੀਜ਼ ਰੋਜ਼ ਦੇ ਮਤਲਬ ਜਿਹੜੇ ਅਟੈਂਡ ਕੀਤੇ ਜਾਂਦੇ ਆ?
ਇਸ ਹਸਪਤਾਲ ਦੇ ਵਿੱਚ ਅੱਸੀ ਤੋਂ ਲੈ ਕੇ ਸੌ ਮਰੀਜ਼ ਡੇਲੀ ਆਉਂਦੇ ਨੇ ਤੇ ਦਸ ਰੁਪਏ ਪਰਚੀ ਹੈ।
ਵੀਹ ਰੁਪਏ।
ਹੁਣ ਅੱਜ ਕੱਲ੍ਹ ਵੀਹ ਰੁਪਏ ਕਰ ਦਿੱਤੀ ਹੈ, ਜਿਹਦੇ ਵਿੱਚ ਡੈਂਟਲ, ਆਰਥੋ ਤੇ ਬੱਚਿਆਂ ਦਾ, ਆਈਜ਼ ਦਾ, ਜਨਰਲ, ਇਹ ਸਾਰੇ ਨਾਲ ਹਸਪੀਟਲ ਦੇ ਵਿੱਚ ਸੇਵਾਵਾਂ ਨਾਲ ਚੱਲਦੀਆਂ ਨੇ।
ਬੱਚਿਆਂ ਦਾ, ਆਈਜ਼ ਦਾ, ਫਿਜ਼ੀਓਥੈਰੇਪੀ ਬੜੀ ਵੱਡੀ ਹੈ।
ਫਿਜ਼ੀਓਥੈਰੇਪੀ ਹੈ ਜਿਹੜੀ ਹੈ, ਉਹ ਬਹੁਤ ਹੀ ਲਾਰਜ ਸਕੇਲ ਤੇ ਹੈ। ਸਾਲ ਦੇ ਵਿੱਚ ਅਸੀਂ ਅੱਖਾਂ ਦੇ ਕੈਂਪ ਵੀ ਲਾਉਂਦੇ ਆ, ਜਿਹਦੇ ਵਿੱਚ ਲੋੜ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਵੀ ਹੁੰਦੇ ਨੇ। ਉਹ ਸਾਰੇ ਹੀ ਆਪਰੇਸ਼ਨ ਜਿਹੜੇ ਹੁੰਦੇ ਨੇ, ਉਹ ਸਾਰੇ ਹੀ ਫ੍ਰੀ ਕੀਤੇ ਜਾਂਦੇ ਨੇ। ਇਹ ਪਿਛਲੇ ਦਿਨੀ ਕੈਂਪ ਲਾਇਆ ਸੀ ਅਸੀਂ ਡੇਰਾ ਸੱਤੋਵਾਲਾ ਵਿਖੇ, ਸੰਤ ਮੱਖਣ ਸਿੰਘ ਜੀ ਜੋ ਇਸ ਵੇਲੇ ਮੌਜੂਦਾ ਮੁਖੀ ਨੇ, ਸੰਤ ਅਮਨਦੀਪ ਸਿੰਘ ਜੀ, ਉਹਨਾਂ ਦੇ ਅਸਥਾਨ ਦੇ ਉੱਤੇ ਕੈਂਪ ਲਾਇਆ ਸੀ, ਜਿਹਦੇ ਵਿੱਚ ਚਾਰ ਸੌ ਦੇ ਲਗਭਗ ਪੇਸ਼ੈਂਟ ਆਏ ਸਨ ਤੇ ਸੱਠ ਮਰੀਜ਼ ਜਿਨ੍ਹਾਂ ਦੇ ਆਪਰੇਸ਼ਨ ਨਿਕਲੇ ਹਨ। ਕੱਲ੍ਹ ਵੀ ਅਸੀਂ ਪੰਦਰਾਂ ਮਰੀਜ਼ਾਂ ਦੇ ਆਪਰੇਸ਼ਨ ਕਰਾ ਕੀਤੇ ਨੇ, ਜੋ ਕਿ ਨਿਰਮਲ ਜੋਤ ਆਈ ਹਸਪਤਾਲ ਮਾਲ ਰੋਡ ਵਿਖੇ ਹੋਏ ਨੇ।
ਇਹ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਜੀ, ਕੈਂਸਰ ਜਿਹੜਾ ਬਹੁਤ ਵੱਧ ਰਿਹਾ। ਕੀ ਆਉਣ ਵਾਲੇ ਸਮੇਂ ਦੇ ਵਿੱਚ ਹਸਪਤਾਲ ਦੇ ਵਿੱਚ ਕੋਈ ਕੈਂਸਰ ਸਪੈਸ਼ਲਿਸਟ ਦੀ ਓਪੀਡੀ ਜਾਂ ਕੋਈ ਫਿਜ਼ੀਸ਼ੀਅਨ ਬਿਠਾਇਆ ਜਾਏਗਾ, ਜਿਹਦੇ ਨਾਲ ਇੱਥੇ ਮਤਲਬ ਇਹਦੀ ਓਪੀਡੀ ਵੀ ਸਟਾਰਟ ਕੀਤੀ ਜਾਵੇ?
ਦੇਖੋ ਜੀ, ਇਹਦੇ ਪ੍ਰਤੀ ਅਸੀਂ ਮੀਟਿੰਗ ਕੀਤੀ ਪਿੱਛੇ ਸੌ ਫੁੱਟੀ ਹਸਪਤਾਲ ਦੇ ਵਿੱਚ, ਮਗਰ ਇਸ ਇਕੱਠਾ ਹੀ ਹਸਪਤਾਲ ਹੈ। ਇੱਥੇ ਓਪੀਡੀ ਹੈ, ਉੱਥੇ ਇੰਡੋਰ ਵੀ ਸਾਰੀ ਹੈ। ਉੱਥੇ ਮੀਟਿੰਗ ਹੋਈ ਸੀ ਕਿ ਉੱਥੇ ਅਸੀਂ ਕੈਂਸਰ ਦਾ ਵੀ ਯੂਨਿਟ ਖੋਲ੍ਹਣ ਜਾ ਰਹੇ ਹਾਂ ਤਾਂ ਕਿ ਮਰੀਜ਼ਾਂ ਨੂੰ ਬੜੇ ਸਸਤੇ ਨਾਲ, ਪਰਚੀ ਨਾਲ ਇਲਾਜ ਕਰ ਸਕੀਏ। ਡਾਇਲਸਿਸ ਦੀਆਂ ਮਸ਼ੀਨਾਂ ਵੀ ਉੱਥੇ ਲੱਗਣ ਜਾ ਰਹੀਆਂ। ਹਾਂਜੀ, ਉੱਥੇ ਸਾਰਾ ਅਸੀਂ ਸੀ ਸੀ ਯੂ, ਆਈ ਸੀ ਯੂ ਸਾਰਾ ਸਟਾਰਟ ਕਰਤਾ ਹੈ, ਉਹ ਸਟਾਰਟ ਕਰਤਾ ਹੈ।
ਸੌ ਫੁੱਟੀ ਰੋਡ।
ਸੌ ਫੁੱਟੀ ਰੋਡ 'ਤੇ ਆਈ ਸੀ ਯੂ ਵੀ ਸਟਾਰਟ ਹੈ, ਸੀ ਸੀ ਯੂ ਵੀ ਸਟਾਰਟ ਹੈ ਤੇ ਹੋਰ ਵੀ ਉਹਦੀਆਂ ਸਹੂਲਤਾਂ ਕਾਫੀ ਉੱਥੇ ਇਹ ਚੱਲ ਰਹੀ ਹੈ।
ਓਪੀਡੀ ਰੋਜ਼ਾਨਾ
ਓਪੀਡੀ ਰੋਜ਼ਾਨਾ ਹੁੰਦੀ ਸਾਰੀ, ਰੋਜ਼ਾਨਾ ਹੀ।
ਤੇ ਨਿਊਰੋ ਨਿਊਰੋ ਵਗੈਰਾ ਦੀ?
ਨਿਊਰੋ ਦਾ ਅਜੇ ਨਹੀਂ ਹੋ ਸਕਿਆ, ਬੜੀ ਜਲਦੀ ਕਰ ਰਹੇ ਹਾਂ, ਉਹ ਵੀ ਆ ਰਹੇ ਨੇ। ਮੇਰਾ ਵਿਦਇਨ ਥ੍ਰੀ ਮੰਥਸ ਉਹ ਨਿਊਰੋ ਡਾਕਟਰ ਵੀ ਆ ਜਾਣਗੇ।
ਸੁੱਜਾ ਸਾਹਿਬ, ਅਹ ਗੁਰਪੁਰਬ ਹੈ ਉਸ ਦਿਨ ਵੀਹ ਤਰੀਕ ਨੂੰ, ਤੁਸੀਂ ਵੀ ਮਨਾ ਰਹੇ ਹੋ ਤੇ ਮਾਤਾ ਕੋਨਾ ਗੁਰਦੁਆਰਾ ਸਾਹਿਬ ਤੇ ਸ਼੍ਰੋਮਣੀ ਕਮੇਟੀ ਵਾਲੇ ਵੀ ਇੱਥੇ ਦਰਬਾਰ ਸਾਹਿਬ ਦੇ ਨਾਲ ਜਲੌ ਵੀ ਲੱਗ ਰਹੇ ਆ, ਆਤਿਸ਼ਬਾਜ਼ੀ ਦੀਪਮਾਲਾ ਵੀ ਆ।
ਹਾਂਜੀ, ਇਹ ਨਾ ਇਹ ਸ਼ੁਰੂ ਤੋਂ ਪਰੰਪਰਾ ਜੀ, ਕਿਉਂਕਿ ਗੁਰਗੱਦੀ ਮਹਾਰਾਜ ਦੀ ਹੋਈ ਸੀ ਅਕਾਲ ਤਖਤ ਸਾਹਿਬ ਤੇ, ਤੇ ਇਸ ਲਈ ਉਹ ਅਕਾਲ ਤਖਤ ਤੇ ਵੀ ਜ਼ਰੂਰ ਮਨਾਉਂਦੇ ਨੇ। ਅਕਾਲ ਤਖਤ ਤੇ ਹਰਿਮੰਦਰ ਸਾਹਿਬ, ਬਾਬਾ ਅਟਲ ਰਾਏ ਸਾਹਿਬ ਜਲਾਓ ਲੱਗਦੇ ਨੇ ਜਿਹੜੇ, ਉਹ ਵੀ ਲੱਗਣੇ ਨੇ ਰੂਟੀਨ ਵਾਈਜ਼। ਇਸ ਗੁਰਪੁਰਬ ਤੇ ਲੱਗਦੇ ਹੀ ਲੱਗਦੇ ਨੇ, ਜਲਾਓ ਵੀ ਲੱਗਣੇ ਨੇ।
ਤੇ ਆਤਿਸ਼ਬਾਜ਼ੀ ਦੀਪਮਾਲਾ ਇੱਥੇ ਹੀ ਹੋਵੇਗੀ?
ਆਤਿਸ਼ਬਾਜ਼ੀ ਹੋਏਗੀ ਜੀ, ਜੇ ਪਰੰਪਰਾ ਨਾਲ ਕੋਈ ਡੀਸੀ ਨੇ ਮਨਾ ਨਾ ਕੀਤਾ ਪਟਾਕਿਆਂ ਪਟੂਕਿਆਂ ਦਾ, ਉਸ ਤਰ੍ਹਾਂ ਦਾ ਆਤਿਸ਼ਬਾਜ਼ੀ ਦਾ ਇੰਤਜ਼ਾਮ ਕੀਤਾ ਹੈ। ਬਾਕੀ ਡੀਸੀ ਦੇ ਮੁਤਾਬਕ ਜਿਸ ਤਰ੍ਹਾਂ ਡੀਸੀ ਸਾਹਿਬ ਕਹਿਣਗੇ ਉਸ ਤਰ੍ਹਾਂ ਹੀ ਕਰਾਂਗੇ।